ਬਰਾੜ ਜੈਸੀ ਦੀ ਲਿਖੀ ਹੋਈ ਪੁਸਤਕ ਟੁੱਟੀਆਂ ਤਕਦੀਰਾਂ। ਕਹਾਣੀ ਦੂਸਰੀ, ਨਸੀਬੋ ਦਾਈ। ਅਕਸਰ ਹੀ ਬੈਣ ਪਾਉਣ ਨੂੰ ਪਿੰਡੋਂ ਨਸੀਬੋ ਦਾਈ ਨੂੰ ਨਾਲ ਲਿਜਾਇਆ ਜਾਂਦਾ। ਨਸੀਬੋ 77 ਕੁ ਵਰ੍ਹਿਆਂ ਦੀ ਔਰਤ ਸੀ, ਜਿਸ ਦੀ ਪੁਸ਼ਾਕ ਸਾਰੇ ਪਿੰਡ ਦੀਆਂ ਤੀਵੀਆਂ ਤੋਂ ਵੱਖ ਹੁੰਦੀ। ਉਹ ਹਮੇਸ਼ਾ ਟਿੱਚ ਬਟਨਾਂ ਦੇ ਕਫਾਂ ਵਾਲੀ ਕੁੜਤੀ ਪਾਉਂਦੀ ਤੇ ਦੋ ਚੁੰਨੀਆਂ ਲੈ ਕੇ ਲਾਮ ਜਾਂ ਉੜੰਮੇ ਕੋੜਮੇ ਜਾਂਦੀ। ਕੰਨਾਂ 'ਚ ਤੁੰਗਲ ਪਾ ਕੇ ਜਾਂਦੀ ਤੇ ਚੁੰਨੀ ਨਾਲ ਆਪਦੇ ਕੰਨ ਢੱਕ ਕੇ ਰੱਖਦੀ ਕਿ ਕਿਧਰੇ ਰਾਹ ਜਾਂਦਾ ਕੋਈ ਪੱਟ ਕੇ ਹੀ ਨਾ ਲੈ ਜਾਵੇ। ਲੋਕ ਦੱਸਦੇ ਹਨ ਕਿ ਜਵਾਨੀ ਵੇਲੇ ਉਹ ਪੂਰੀ ਸ਼ੌਕੀਨਣ ਸੀ। ਉਹਦੇ ਬੂਟੀਆਂ ਵਾਲੇ ਸੂਟ ਦੇਖ ਕੇ ਹਰ ਕੋਈ ਉਹਨੂੰ ਦੂਰੋਂ ਪਹਿਚਾਣ ਲੈਂਦਾ ਸੀ। ਨਸੀਬੋ ਦਾਈ ਦਿਲ ਦੀ ਵੀ ਬਥੇਰੀ ਚੰਗੀ ਸੀ। ਕੇਰਾਂ ਪਿੰਡ 'ਚ ਰੇਸ਼ਮ ਨਾਂ ਦੀ ਮਾਨਸਿਕ ਸੰਤੁਲਨ ਵਿਗੜਨ ਵਾਲੀ ਔਰਤ ਆਈ। ਰੇਸ਼ਮਾ ਦਿਨ ਵੇਲੇ ਪਿੰਡ 'ਚ ਗੇੜੇ ਕੱਢ ਰਾਤ ਨੂੰ ਸੱਥ ਵਾਲੇ ਬੋਹੜ ਥੱਲੇ ਸੌਂ ਜਾਂਦੀ। ਉਹਦੇ ਨਾਲ ਇੱਕ ਛੋਟੀ ਜਿਹੀ ਕੁੜੀ ਵੀ ਸੀ ਜੋ ਕੁੱਛੜ ਚੁੱਕੀ ਹੁੰਦੀ ਸੀ। ਸਾਲ ਕੁ ਬਾਅਦ ਉਹ ਕਮਲੀ ਔਰਤ ਮਰ ਗਈ ਤੇ ਜਦ ਮਰੀ ਤਾਂ ਲੋਕਾਂ ਸਵੇਰੇ ਦੇਖਿਆ ਕਿ ਨਾਲ ਪਈ 1.5 ਕੁ ਵਰ੍ਹਿਆਂ ਦੀ ਕੁੜੀ ਉਸ ਮਰੀ ਪਈ ਮਾਂ ਦਾ ਦੁੱਧ ਚੁੰਘ ਰਹੀ ਸੀ। ਪਿੰਡ ਦੇ ਲੋਕ ਇਕੱਠੇ ਹੋਏ ਤੇ ਤਰਸ ਸਭ ਨੇ ਲੋਹੜੇ ਦਾ ਕੀਤਾ। ਪਰ ਜਦੋਂ ਸਰਪੰਚ ਨੇ ਕਿਹਾ ਕਿ ਕੋਈ ਹੈ ਜੋ ਇਸ ਬੱਚੀ ਨੂੰ ਗੋਦ ਲੈ ਕੇ ਪਾਲ ਲਵੇ, ਤਾਂ ਸਾਰੇ ਪਿੰਡ ਦੇ ਲੋਕ ਪਿਛਾਂਹ ਹੋ ਗਏ। ਨਸੀਬੋ ਹੀ ਸੀ ਜੋ ਹਿੱਕ ਥਾਪੜ ਕੇ ਕਹਿਣ ਲੱਗੀ ਕਿ ਮੈਂ ਪਾਲੂੰਗੀ ਇਸ ਧੀ ਨੂੰ। ਤਿੰਨ ਘਰ ਹੈਗੀਆਂ ਤੇ ਚੌਥੀ ਇਹ ਵੀ ਆ ਕੇ ਘਰ ਨੂੰ ਭਾਗ ਲਾਊਗੀ। ਉਸ ਦਿਨ ਤੋਂ ਬਾਅਦ ਸਤਿਕਾਰ ਨਾਲ ਨਸੀਬੋ ਦਾ ਕੱਦ ਲੋਕਾਂ ਦੀਆਂ ਨਜ਼ਰਾਂ 'ਚ ਹੋਰ ਵਧ ਗਿਆ ਸੀ। ਆਪਦੇ ਦੁੱਧ 'ਤੇ ਉਹਨੇ ਕੁੜੀ ਨੂੰ ਪਾਲਿਆ। ਨਸੀਬੋ ਦਾਈ ਉਹ ਔਰਤ ਸੀ ਜਿਸ 'ਤੇ ਜੰਮਦੀ ਦੀਆਂ ਹੀ ਜ਼ਿੰਮੇਵਾਰੀਆਂ ਆਣ ਪਈਆਂ ਸੀ। ਪਹਿਲਾਂ ਪੇਕੇ ਘਰ ਮਾਂ ਮੁੱਕਣ ਕਰਕੇ ਉਸ ਨੇ ਨਿੱਕੀ ਹੁੰਦੀ ਨੇ ਹੀ ਜ਼ਿੰਮੇਵਾਰੀ ਚੁੱਕ ਲਈ ਸੀ ਤੇ ਸਹੁਰੇ ਘਰ ਵੀ ਸੱਸ ਸਹੁਰਾ ਨਾ ਹੋਣ ਕਰਕੇ ਵਿਆਹ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਉਸ 'ਤੇ ਆ ਗਈ ਸੀ। ਸਾਰਾ ਪਿੰਡ ਉਸ ਨੂੰ ਸਚਿਆਰੀ ਬੁੜ੍ਹੀ ਆਖਦਾ ਸੀ। ਹਰ ਇੱਕ ਦੇ ਦੁਖਦੇ ਸੁਖਦੇ ਜਾਂਦੀ। ਨਸੀਬੋ ਜਿੱਥੇ ਵੀ ਜਾਂਦੀ, ਬੈਣਾਂ ਨਾਲ ਸਭ ਨੂੰ ਰੁਆ ਦਿੰਦੀ। ਘੁੰਡ ਕੱਢ ਕੇ ਮਾਰੀਆਂ ਉਸ ਦੀਆਂ ਲੰਬੀਆਂ-ਲੰਬੀਆਂ ਕੂਕਾਂ ਤ੍ਰਿਪ-ਤ੍ਰਿਪ ਹੰਝੂ ਕੇਰਨ ਲਾ ਦਿੰਦੀਆਂ। ਅੱਧਾ ਕੁ ਘੰਟਾ ਬੈਣ ਪਾ ਕੇ ਫਿਰ ਉਹ ਘੁੰਡ ਦਾ ਥੋੜ੍ਹਾ ਜਿਹਾ ਪੱਲਾ ਪਾਸੇ ਕਰ ਨਾਲ ਬੈਠੀ ਬੁੜ੍ਹੀ ਨੂੰ ਆਖਦੀ ਕਿ ਭੈਣੇ, ਕੀ ਪਾਣੀ ਨਹੀਂ ਲੈ ਕੇ ਆਇਆ ਕੋਈ? ਜਾ ਤੂੰ ਹੀ ਲਿਆ ਦੇ। ਪਾਣੀ ਗਟ-ਗਟ ਕਰਕੇ ਪੀ ਨਸੀਬੋ ਫਿਰ ਪੱਟ-ਕੁੱਟ ਸਿਆਪਾ ਕਰਨ ਲੱਗ ਜਾਂਦੀ। ਸਿਵਿਆਂ 'ਚ ਜਾ ਫਿਰ ਨਸੀਬੋ ਬੈਣ ਪਾਉਂਦੀ, ਆਪਾ ਗਵਾ ਲੈਂਦੀ। ਚਾਰ ਪੰਜ ਬੁੜ੍ਹੀਆਂ ਜ਼ਰੂਰ ਇੱਕ ਦੂਜੇ ਨੂੰ ਹੁੱਜ ਮਾਰ ਕੇ ਪੁੱਛਦੀਆਂ ਕਿ ਇਹ ਘੁੰਡ ਵਾਲੀ ਰੋਂਦੀ ਬੁੜ੍ਹੀ ਪਰਿਵਾਰ ਦੀ ਕੀ ਲੱਗਦੀ ਏ? ਫਿਰ ਮੂੰਹ ਜਿਹਾ ਬਣਾ ਕੇ ਕਹਿੰਦੀ ਕਿ ਹੋਣੀ ਕੋਈ ਆਸ।
ਪਿੰਡ 'ਚ ਮੀਂਹ ਲਿਆਉਣ ਲਈ ਗੁੱਡੀ ਫੂਕਣ ਜਾਂਦੇ ਤਾਂ ਉਦੋਂ ਵੀ ਨਸੀਬੋ ਦਾਈ ਬੈਣ ਪਾਉਂਦੀ। ਇਵੇਂ ਲੱਗਦਾ ਜਿਵੇਂ ਸੱਚਮੁੱਚ ਹੀ ਕੋਈ ਮਰ ਗਿਆ ਹੋਵੇ। ਇੱਕ ਦਿਨ ਹੋਕਾ ਆਇਆ ਕਿ ਨਸੀਬੋ ਦਾਈ ਪੂਰੀ ਹੋ ਗਈ ਤੇ 3 ਵਜੇ ਸ਼ਸ਼ਕਾਰ ਹੈ। ਸਾਰਾ ਪਿੰਡ ਛੂਟਾਂ ਘੱਤ ਨਸੀਬੋ ਦੇ ਘਰ ਪੁੱਜ ਗਿਆ। ਲੋਹੜੇ ਦਾ ਇਕੱਠ। ਕਿਸੇ ਨੂੰ ਯਕੀਨ ਨਾ ਆਵੇ ਕਿ ਨਸੀਬੋ ਦਾਈ ਵੀ ਮਰ ਸਕਦੀ ਹੈ। ਐਵੇਂ ਚੁੱਪਚਾਪ ਰਹੇ। ਸਾਰਾ ਪਿੰਡ ਅੰਦਰੇ ਅੰਦਰ ਰੋਇਆ। ਬੈਣ ਕਿਸੇ ਨੇ ਨਾ ਪਾਏ, ਜਾਂ ਕਹਿ ਲਵੋ ਪਿੰਡ ਵਾਲੀਆਂ ਨੂੰ ਬੈਣ ਨਹੀਂ ਸੀ ਪਾਉਣੇ ਆਉਂਦੇ। ਨਸੀਬੋ ਹੀ ਸੀ ਜੋ ਸਭ ਨੂੰ ਬੈਣ ਪਾ ਕੇ ਰੁਆ ਦਿੰਦੀ ਸੀ। ਨਸੀਬੋ ਦਾਈ ਨੂੰ ਨਵ੍ਹਾ ਕੇ ਕੱਫਣ ਪਾ ਦਿੱਤਾ। ਲਗਭਗ ਸਸਕਾਰ ਲਈ ਲੈ ਕੇ ਜਾਣ ਦੀ ਤਿਆਰੀ ਹੀ ਸੀ, ਇੱਕਦਮ ਉੱਚੀ ਗੜਕਵੀਂ ਆਵਾਜ਼ ਆਈ, "ਬੇਖਸਮੋ, ਸਾਰੇ ਪਿੰਡ ਲਈ ਬੈਣ ਪਾਉਂਦੀ, ਮੈਂ ਰਗਾਂ ਵਠਾ ਲੈਂਦੀ, ਮੇਰੀ ਵਾਰੀ ਕੋਈ ਬੈਣ ਨਾ ਸਰਿਆ।" ਨਸੀਬੋ ਸੀੜ੍ਹੀ ਤੋਂ ਉੱਠ ਕੇ ਬੈਠ ਗਈ ਤੇ ਉੱਠਦੇ ਹੀ ਦੇਖਿਆ ਉਸ ਨੇ ਕਿ ਉਸ ਦੀ ਗੋਦੀ ਲਈ ਰੇਸ਼ਮਾ ਦੀ ਧੀ ਉਸ ਦਾ ਹੱਥ ਫੜ ਹਰਕੋਰੇ ਲੈ ਕੇ ਰੋ ਰਹੀ ਸੀ। ਨਸੀਬੋ ਦੀਆਂ ਸਕੀਆਂ ਤਿੰਨੇ ਕੁੜੀਆਂ ਸਹੁਰਿਆਂ ਤੋਂ ਸਸਕਾਰ 'ਤੇ ਨਾ ਆਈਆਂ। ਸ਼ਾਇਦ ਉਹਨਾਂ ਨੂੰ ਨਸੀਬੋ ਨਾਲ ਗੁੱਸੇ ਗਿਲੇ ਸਨ, ਜੋ ਉਹਦੇ ਮਰਨ 'ਤੇ ਵੀ ਨਹੀਂ ਮਿਟੇ ਹੋਣੇ। ਨਸੀਬੋ ਨੇ ਗੋਦ ਲਈ ਧੀ ਨੂੰ ਚੁੱਪ ਕਰਾਇਆ ਤੇ ਗਲ ਲਾ ਲਿਆ ਤੇ ਕਿਹਾ, "ਦੁੱਧ ਦਾ ਅਸਲੀ ਮੁੱਲ ਤੂੰ ਮੋੜਿਆ।" ਕੁੜੀ ਨੂੰ ਸਮਝ ਨਹੀਂ ਲੱਗੀ ਕਿ ਉਸ ਦੀ ਮਾਂ ਉਸ ਨੂੰ ਕੀ ਕਹਿ ਰਹੀ ਹੈ। ਪਿੰਡ ਦੇ ਸਾਰੇ ਹੈਰਾਨ ਕਿ ਇਹ ਕਿਵੇਂ ਜਿੰਦਾ ਹੋ ਗਈ। ਨਸੀਬੋ ਨੇ ਫਿਰ ਆਪਦੇ ਪਾਏ ਕੱਪੜੇ ਵੇਖਦਿਆਂ ਕਿਹਾ ਕਿ ਕੋਈ ਚੱਜ ਦਾ ਸੂਟ ਤਾਂ ਪਾ ਦਿੰਦੀਆਂ, ਸਾਰੇ ਪਿੰਡ ਦਾ ਗੋਲਪਣਾ ਕੀਤਾ। ਇੰਨਾ ਕਹਿ ਨਸੀਬੋ ਪਿੰਡ ਵਾਲਿਆਂ ਲਈ ਬੈਣ ਪਾਉਣ ਲੱਗੀ। ਸ਼ਰਮਿੰਦਾ ਹੋਈਆਂ ਬੁੜ੍ਹੀਆਂ ਬਥੇਰਾ ਚੁੱਪ ਕਰਾਇਆ ਉਹਨੂੰ। ਅੱਧੇ ਘੰਟੇ ਬਾਅਦ ਥੱਕ ਹਾਰ ਕੇ ਉਹਨੇ ਪਾਣੀ ਮੰਗਿਆ ਤੇ ਪਾਣੀ ਪੀ ਕੇ ਇੱਕ ਸੋਨੇ ਦੇ ਦੰਦ ਵਾਲੀ ਬੁੜ੍ਹੀ ਵੱਲ ਇਸ਼ਾਰਾ ਕਰਦਿਆਂ ਹੋਇਆਂ ਕਿਹਾ, "ਬੇਜੀ, ਐਂ ਨਹੀਂ ਮਰਦੀ ਮੈਂ, ਹਲੇ ਤਾਂ ਤੇਰੇ ਮਰਨੇ ਦੇ ਬੈਣ ਪਾਉਣੇ ਐ।" ਸੋਨੇ ਦੇ ਦੰਦ ਵਾਲੀ ਨੇ ਗੁੱਸਾ ਕੀਤਾ, ਪਰ ਬਾਕੀ ਸਾਰੀਆਂ ਤੀਵੀਆਂ ਹੱਸੀਆਂ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਨਸੀਬੋ ਮਜ਼ਾਕੀਆ ਸੁਭਾਅ ਦੀ ਏ। ਪਲਾਂ 'ਚ ਹੀ ਇਕੱਠ ਖਿੰਡ ਗਿਆ। ਪਿੰਡ ਵਾਲੇ ਖੁਸ਼ ਸਨ ਕਿ ਹੁਣ ਨਸੀਬੋ ਸਾਡਾ ਡੰਗ ਸਾਰੂਗੀ ਮਰਨੇ ਪਰਨੇ 'ਤੇ। ਧੰਨਵਾਦ।